novel-ਤੱਤੀ ਹਵਾ(ਲੇਖਕ-ਓਮ ਪ੍ਰਕਾਸ਼ ਗਾਸੋ)Part-eight। ਸਮਾਂ ਤੁਰਦਾ-ਤੁਰਦਾ ਕਾਫ਼ੀ ਅੱਗੇ ਲੰਘ ਚੁੱਕਾ ਸੀ। ਸਮੇਂ ਦੀ ਤੁਲਨਾ ਵੀ ਘੋੜੇ ਨਾਲ ਕੀਤੀ ਜਾ ਸਕਦੀ ਹੈ, ਪਰ ਘੋੜੇ ਦੀਆਂ ਟਾਪਾਂ ਵਾਂਗ ਸਮੇਂ ਦੀਆਂ ਟੱਪਾਂ ਨਹੀਂ ਹੁੰਦੀਆਂ। ਸਮਾਂ ਤਾਂ ਆਪਣੇ ਆਪ ਹੀ ਅਗਾਂਹ ਵਧਦਾ ਰਹਿੰਦਾ ਹੈ। ਹਾਂ, ਕਦੇ-ਕਦੇ ਸਮੇਂ ਦੀਆਂ ਘੜੀਆਂ, ਪਲਾਂ, ਮਹੀਨਿਆਂ ਅਤੇ ਹਫ਼ਤਿਆਂ 'ਚ ਹੋਇਆ ਕੰਮ-ਕਾਰ ਆਵਾਜ਼ ਬਣ ਕੇ ਬੋਲ ਜ਼ਰੂਰ ਪੈਂਦਾ ਹੈ। ਇਸ ਪ੍ਰਕਾਰ ਦੀ ਆਵਾਜ਼ ਦੇ ਬੋਲਾਂ ਦੀਆਂ ਕਦੇ-ਕਦੇ ਕੋਈ ਨਾ ਕੋਈ ਸੱਥ ਵਿੱਚ ਬੈਠਾ ਗੱਲਾਂ ਜ਼ਰੂਰ ਕਰਨ ਲੱਗ ਪੈਂਦਾ। ਬਾਕੀ ਹੁੰਗਾਰਾ ਭਰੀ ਜਾਂਦੇ ਰਹਿੰਦੇ। ਸੱਥ ਵਿੱਚ ਜਦੋਂ ਕੁਲਵੰਤ ਦੇ ਵਿਆਹ ਦੀ ਗੱਲ ਜਾਗ ਪੈਂਦੀ, ਚਾਰੇ ਪਾਸੇ ਚਾਨਣ ਜਿਹਾ ਹੋ ਜਾਂਦਾ। ਮੰਡੀ 'ਚ ਆਏ ਇੱਕ ਪੱਤਰਕਾਰ ਨੇ ਕੁਲਵੰਤ ਦੇ ਵਿਆਹ ਦੀ ਸਾਦਗੀ ਨੂੰ ਖ਼ਬਰ ਦੀ ਥਾਵੇਂ ਕਹਾਣੀ ਬਣਾ ਕੇ ਪੱਤਰ 'ਚ ਛਪਾਇਆ ਸੀ। ਬੇਮਿਸਾਲ ਉਦਾਹਰਣ ਵਜੋਂ ਮਾਸਟਰ ਸਰਦਾਰਾ ਸਿੰਘ ਤੇ ਕੁਲਵੰਤ ਦੇ ਵਿਆਹ ਦੀ ਖ਼ਬਰ ਪਟੜੀ ਫੇਰ ਦੇ ਪਿੰਡਾਂ ਵਿੱਚ ਫੈਲ ਗਈ ਸੀ। ਨਾ ਭਾਈ ਜੀ, ਨਾ ਪੁਰੋਹਿਤ, ਨਾ ਲਾਵਾਂ ਤੇ ਨਾ ਕੀਰਤਨ, ਬੱਸ ਇੱਕ ਥਾਲ ਵਿੱਚ ਗੁੜ ਦੀਆਂ ਰੋੜੀਆਂ ਪਾਈਆਂ ਸਨ। ਇੱਕ ਰੋੜੀ ਕੂਲੇ ਗੋਰੇ ਕੰਬਦੇ ਹੁਸੀਨ ਕੁਲਵੰਤ ਦੇ ਹੁਸੀਨ ਹੱਥਾਂ ਨੇ ਸਰਦਾਰਾ ਸਿੰਘ ਨੂੰ ਫੜਾ ਦਿੱਤੀ। ਸਰਦਾਰਾ ਸਿੰਘ ਨੇ ਇੱਕ ਰੋੜੀ ਗੁੜ ਦੀ ਕੁਲਵੰਤ ਦੀ ਰੰਗਲੀ ਹਥੇਲੀ ਉੱਤੇ ਰੱਖ ਦਿੱਤੀ। ਦੋਹਾਂ ਨੇ ਮੂੰਹ ਮਿੱਠਾ ਕੀਤਾ, ਬਾਕੀ ਗੁੜ ਇਕੱਠ 'ਚ ਵੰਡ ਦਿੱਤਾ ਗਿਆ। ਨਾ ਪ੍ਰਚਾਰ ਹੋਇਆ, ਨਾ ਸਿੱਖਿਆ ਤੇ ਨਾ ਲੱਚਰ ਗੀਤਾਂ ਦੀ ਕੋਈ ਬਾਜੀ। ਬਸ ਸਰਦਾਰਾ ਸਿੰਘ ਨੇ ਛੋਟੇ ਜਿਹੇ ਇਕੱਠ ਸਾਹਮਣੇ ਕੁਲਵੰਤ ਨੂੰ ਆਪਣੇ ਸਾਥੀ ਵਜੋਂ ਸਵੀਕਾਰ ਕੀਤਾ। ਤਾਰਾ ਸਿੰਘ ਮਿਸਤਰੀ ਨੇ ਆਪਣੀ ਧੀ ਜਮਾਈ ਦਾ ਸਿਰ ਪਲੂਸ ਦਿੱਤਾ। ਸਰਦਾਰਾ ਸਿੰਘ ਨੇ ਆਪਣੇ ਸਹੁਰੇ ਦੇ ਪੈਰੀਂ ਹੱਥ ਲਾਏ। ਸਤਿਕਾਰ, ਸਨੇਹ ਅਤੇ ਅਸ਼ੀਰਵਾਦ ਦੀ ਸੁਗੰਧ ਵਿੱਚ ਜ਼ਿੰਦਗੀ ਲਈ ਸਾਂਝ ਦਾ ਸਮਝੌਤਾ ਪੂਰ ਚੜ੍ਹ ਗਿਆ। ਪਿੰਡ 'ਚ ਨੰਦੀ ਦੀ ਤਾਰੀਫ਼ ਹੋਣੀ ਸ਼ੁਰੂ ਹੋ ਗਈ। ਹੁਣ ਤਾਂ ਸਮੇਂ ਦੀ ਬੁੱਕਲ 'ਚ ਜਾਗ ਪਏ ਬੋਲਾਂ ਦੀ ਆਵਾਜ਼ ਇਉਂ ਵੀ ਉੱਚੀ ਹੋ ਜਾਂਦੀ। ਓਏ ਕਿੱਥੇ ਜੱਗਰ ਅੱਗ ਦੀ ਨਾਲ, ਜਿਹਨੇ ਪਾਣੀ ਦੀ ਵਾਰੀ ਦੇ ਦਸ ਮਿੰਟਾਂ ਖਾਤਰ ਬੰਦਾ ਵੱਢਤਾ ਸੀ, ਤੇ ਕਿੱਥੇ ਉਸ ਦਾ ਰੱਬ ਵਰਗਾ ਮੁੰਡਾ। ਹੁਣ ਤਾਂ ਸਮਾਂ ਪਾਣੀ ਦੀ ਲਹਿਰ ਵਾਂਗ ਵਧਦਾ-ਵਧਦਾ ਬਹੁਤ ਅਗਾਂਹ ਵਧ ਚੁੱਕਾ ਸੀ। ਕੁਲਵੰਤ ਜਦੋਂ ਵੀ ਪਿੰਡ ਆਉਂਦੀ, ਖੁਸ਼ੀਆਂ ਅਤੇ ਖੇੜਿਆਂ ਦੀ ਚਲਕੋਰ ਦਾ ਚਾਨਣ ਉਸ ਦੀਆਂ ਅੱਖਾਂ 'ਚ ਨਿਕਲ ਕੇ ਆਲੇ-ਦੁਆਲੇ ਵੀ ਪ੍ਰਕਾਸ਼ਿਤ ਕਰ ਦਿੰਦਾ। ਕੁਲਵੰਤ ਹੁਣ ਪੂਰੀ ਤਰ੍ਹਾਂ ਖੁਸ਼ ਸੀ। ਕੁਲਵੰਤ ਨੂੰ ਆਪਣੇ ਪਤੀ ਦੇ ਸਾਥ 'ਚ ਜਿਵੇਂ ਪਹਿਲੀ ਵਾਰ ਪਤਾ ਲੱਗਿਆ ਹੋਵੇ ਕਿ ਉਸ ਦਾ ਵੀ ਕੋਈ ਸਮਾਜਿਕ ਰੁਤਬਾ ਹੈ। ਕੁਲਵੰਤ ਦੇ ਹੱਥ ਉੱਤੇ ਪਹਿਲੀ ਤਰੀਕ ਨੂੰ ਪੂਰੀ ਦੀ ਪੂਰੀ ਤਨਖ਼ਾਹ ਜਦੋਂ ਆ ਟਿਕਦੀ, ਉਹ ਇੰਜ ਮਹਿਸੂਸ ਕਰਦੀ ਜਿਵੇਂ ਉਹ ਕਦੇ ਵੀ ਗਰੀਬ ਨਹੀਂ ਸੀ। ਕੁਲਵੰਤ ਦੀ ਹੋਂਦ ਨੂੰ ਨਵੇਂ ਘਰ ਵਿੱਚ ਇਸ ਪ੍ਰਕਾਰ ਦੀ ਮਾਨਤਾ ਨੇ ਫੁੱਲ ਵਾਂਗ ਬਣਾ ਦਿੱਤਾ ਸੀ। ਹੁਣ ਕੁਲਵੰਤ ਦੀ ਸੁੰਨੀ ਬਿਆਬਾਨ ਜ਼ਿੰਦਗੀ ਦੇ ਬੰਜਰ ਦਿਹਾੜੇ।
ਸਰਸਬਜ਼ ਸਨ। ਇਸ ਪ੍ਰਾਪਤੀ ਦੀ ਖੁਸ਼ੀ ਵਿੱਚ ਖੀਵੀ ਕੁਲਵੰਤ ਨੂੰ ਆਪਣਾ ਭਰਾ ਤੇਜੀ ਤੇ ਆਪਣਾ ਬਾਪੂ ਤਾਰਾ ਬਹੁਤ ਚੇਤੇ ਆਉਂਦੇ। ਤਨਖ਼ਾਹ ਦੀ ਤਬਦੀਲੀ ਦੇ ਮਾਮਲੇ ਨੂੰ ਲੈ ਕੇ ਇੱਕ ਇੱਕ ਦਿਨ ਜਦ ਕੁਲਵੰਤ ਦੀ ਸੱਸ ਨੇ ਚੀਂ-ਚਾਂ ਕੀਤੀ ਤਾਂ ਸਰਦਾਰਾ ਸਿੰਘ ਨੇ ਹੀ ਉਸ ਦਾ ਬਣਦਾ ਜਵਾਬ ਦਿੱਤਾ ਸੀ, "ਬੇਬੇ, ਇਸ 'ਚ ਹੇਠੀ ਤੇ ਹੱਕ ਵਾਲੀ ਗੱਲ ਨਹੀਂ, ਇਹ ਤਾਂ ਸਿਆਣਪ ਤੇ ਸੋਝੀ ਵਾਲੀ ਵਿਉਂਤ ਐ। ਬੇਬੇ, ਤੂੰ ਤਾਂ ਵੀਹ ਵਾਰ ਪੈਸੇ ਧਰ ਕੇ ਭੁੱਲੀ ਏਂ। ਨਾਲੇ ਤੈਨੂੰ ਤਾਂ ਬਾਹਰਲੇ ਗੁਰਦੁਆਰੇ ਵਾਲਾ ਭਾਈ ਜੀ ਵੀਹ ਵਾਰ ਪੱਲੀਆਂ ਪਿੱਲੀਆਂ-ਪਿੱਲੀਆਂ ਆਖ ਕੇ ਵੜਿਆਉਂਦਾ ਰਿਹਾ ਬਈ ਤੂੰ ਕਾਕੇ ਦੇ ਵਿਆਹ 'ਚ ਅਖੰਡ ਪਾਠ ਕਰਵਾ। ਖ਼ਰਚ ਕੀ ਏ, ਆਹੀ ਹਜ਼ਾਰ ਬਾਰਾਂ ਸੌ ਲੱਗੂ।" ਬੇਬੇ ਨੂੰ ਲਗਭਗ ਇਸ ਵੜਿਆਉਣ 'ਚ ਵੜਿਆਉਣ 'ਚ ਆ ਵੀ ਗਈ ਏ। ਬੇਬੇ, ਇਹ ਤਾਂ ਇਹਨਾਂ ਹੀ ਦੁਕਾਨਦਾਰੀ ਏ। ਆਪਾਂ ਕੰਮ ਕਰਨ ਵਾਲਿਆਂ ਦੀ ਕਿਰਸਾਨੀ ਹੀ ਅਖੰਡ ਪਾਠ ਹੁੰਦੇ ਐ। ਜਗਰਾਤੇ ਤੇ ਅਖੰਡ ਪਾਠ ਤਾਂ ਕਾਲੇ ਧਨ ਵਾਲਿਆਂ ਦਾ ਆਪਣੇ ਆਪ ਆਪਣੇ ਪਾਪ ਨੂੰ ਛੁਪਾਉਣ ਦਾ ਢੰਗ ਏ। ਸਮੇਂ ਦੀਆਂ ਕਈ ਪਲਾਂਘਾਂ ਤਾਂ ਬੜੀਆਂ ਹੀ ਲੰਬੀਆਂ ਹੁੰਦੀਆਂ ਹਨ ਤੇ ਉਹ ਸਹਿਜੇ ਹੀ ਕਿੰਨਾ ਕੁਝ ਟੱਪ ਜਾਂਦੀਆਂ ਹਨ। ਇਹਨਾਂ ਸਹਿਜ ਵਿੱਚੋਂ ਪੈਦਾ ਹੋਈਆਂ ਘਟਨਾਵਾਂ ਵਿੱਚੋਂ ਕੁਲਵੰਤ ਦਾ ਵਿਆਹ, ਵਿਆਹ ਮਗਰੋਂ ਨਵੀਂ ਥਾਂ ਤੇ ਉਸ ਦੀ ਥਾਂ ਬਣ ਜਾਣਾ। ਪਰ ਵਿਆਹ ਮਗਰੋਂ ਚੌਥੇ ਦਿਨ ਹੀ ਨੰਦੀ ਨੇ ਤਾਰੇ ਨੂੰ ਪੁਲਿਸ ਦਾ ਬਗਲ ਕੇ ਲੈ ਜਾਣਾ ਅਸਹਿਜ ਸੀ। ਕਿਸੇ ਨੇ ਪੁਲਿਸ ਦੇ ਕੰਨ ਭਰ ਦਿੱਤੇ ਸਨ, ਵਿਆਹ ਦੀ ਸਾਦਗੀ ਤਾਂ ਉੱਪਰੋਂ-ਉੱਪਰੋਂ ਹੀ ਹੈ। ਤੇਜੀ ਭਲੀ ਖਾਲੀ ਹੱਥ ਨੰਦੀ ਨੂੰ ਮਿਲਣ ਆਇਆ ਹੋਊ। ਨੰਦੀ ਨੂੰ ਕੀ ਪਈ ਸੀ ਮਿਸਤਰੀ ਦੀ ਕੁੜੀ ਦਾ ਵਿਆਹ ਕਰਨ ਦੀ? ਉਹ ਜੱਟ, ਉਹ ਤਰਖਾਣ। ਵਿੱਚ ਵਿਚਕਾਰ ਕੋਈ ਨਾ ਕੋਈ ਘਾਲਾ-ਮਾਲਾ ਜ਼ਰੂਰ ਹੋਇਆ। S P I I P S cadre ਦਾ ਸੀ। ਉਹ ਸਿਆਣਾ ਤੇ ਸਮਝਦਾਰ ਸੀ। ਉਸ ਨੇ ਨੰਦੀ ਦੀ ਸਾਰੀ ਕਹਾਣੀ ਨੂੰ ਸੁਣਿਆ ਤੇ ਨੰਦੀ ਬੜੇ ਸ਼ਾਂਤ ਮਤੇ ਨਾਲ ਦੱਸਦਾ ਰਿਹਾ, "ਵੇਖੋ ਐਸ ਪੀ ਸਾਹਿਬ, ਜਦੋਂ ਮੇਰੀ ਵਿਚਾਰਧਾਰਾ ਤੇ ਤੇਜੀ ਦੀ ਵਿਚਾਰਧਾਰਾ 'ਚ ਮੂਲੋਂ ਹੀ ਅੰਤਰ ਹੈ, ਫਿਰ ਆਹ ਫੜ-ਫੜਾਈ 'ਚ ਉਲਝਾਬਾਜ਼ੀ ਕਾਸ ਦੀ? ਸਾਡੇ ਸਮਾਜਿਕ ਕਰਤੱਵ ਤੇ ਸਮਾਜਿਕ ਰਿਸ਼ਤੇ ਨੂੰ ਵੀ ਰਾਜਨੀਤੀ ਵਾਂਗ ਵੇਖਿਆ ਜਾਂਦਾ। ਅਸੀਂ ਤਾਂ ਬੇਮਿਸਾਲ ਉਦਾਹਰਨ ਪੇਸ਼ ਕੀਤੀ ਹੈ। ਅਜਿਹਾ ਵਿਆਹ ਕਰਵਾ ਕੇ ਤੁਹਾਡੀ ਸੀ I D ਇਲਜ਼ਾਮ ਥੱਪਦੀ ਏ, ਬਈ ਤੇਜੀ ਪੰਜਾਹ ਹਜ਼ਾਰ ਦੇ ਕੇ ਗਿਆ। ਵੇਖੋ ਜੀ, ਕੋਈ ਪੁਖਤਾ ਸਬੂਤ ਲੱਭ ਕੇ ਹੀ ਆਦਮੀ ਦੇ ਮਗਰ ਪੈਣਾ ਚਾਹੀਦਾ। ਇਹ ਨਿੱਤ ਦੀ ਖੱਜਲ ਖੁਆਰੀ ਤਾਂ ਇੰਜ ਹੋਈ ਜਿਵੇਂ ਜਦੋਂ ਜੀਅ ਕੀਤਾ ਪਸ਼ੂਆਂ ਵਾਂਗ ਸਾਨੂੰ ਥਾਣੇ ਵੱਲ ਹੱਕ ਲਿਆਓ। ਕਿਉਂ ਜੀ? ਜੀ ਐਸ ਪੀ ਸਾਹਿਬ, ਤੁਹਾਡੀ ਪਦਵੀ ਦਾ ਆਦਰ ਕਰਦਿਆਂ ਕੀ ਮੈਨੂੰ ਕਹਿਣ ਦਾ ਇਹ ਹੱਕ ਹੈ ਕਿ ਹਜ਼ਾਰਾਂ ਸ਼ਹੀਦਾਂ ਨੇ ਮੁਲਕ ਨੂੰ ਇਹਨਾਂ ਕੰਮਾਂ ਖਾਤਰ ਹੀ ਆਜ਼ਾਦ ਕਰਵਾਇਆ ਸੀ?
ਬਈ ਜਦੋਂ ਜਿਸ 'ਤੇ ਜੀਅ ਚਾਹੇ ਬੁੱਕ ਕੇ ਉੱਤੇ ਚੜ੍ਹ ਜਾਵੋ। ਹਰ ਇੱਕ ਨਾਗਰਿਕ ਦੀ ਆਪਣੀ ਇੱਕ ਸਮਾਜਿਕ ਇੱਜ਼ਤ ਹੈ। ਐਸ. ਪੀ. ਸਾਹਿਬ, ਆਹ ਗਰੀਬ ਮਿਸਤਰੀ, ਜਿਸ ਦੀਆਂ ਖੁੱਚਾਂ 'ਤੇ ਕਦੇ ਪੂਰੀ ਤਰ੍ਹਾਂ ਮੈਲ ਨਹੀਂ ਲਹੀ, ਇਸ ਦੇ ਫਰਜ਼ੰਦੇ ਖਾਸ ਨਵੇਂ ਮੁਲਕ ਦੀ ਸਿਰਜਣਾ ਲਈ ਤੁਰ ਗਿਆ। ਉਹ ਇਹ ਨਹੀਂ ਜਾਣਦਾ ਬਈ ਹੁਣ ਇੱਥੇ ਮੁਲਕ ਦੇ ਕਾਰਖ਼ਾਨਿਆਂ ਤੇ ਮਲਕੀਅਤ ਦਾ ਮਾਲਕ ਕੋਈ ਬਾਲਕੀ ਦਾਸ ਬਲਾਕੀ ਦਾਸ ਹੈ ਤੇ ਫੇਰ ਰੇਸ਼ਮ ਸਿੰਘ ਬਣ ਬੈਠੇਗਾ। ਨੰਦੀ ਦੇ ਅੰਦਰ ਅੱਜ ਇੱਕ ਜਜ਼ਬਾ ਜਿਹਾ ਜਾਗ ਪਿਆ ਸੀ ਤੇ ਉਹ ਬੋਲੀ ਜਾ ਰਿਹਾ ਸੀ, "ਵੇਖੋ ਐਸ. ਪੀ. ਸਾਹਿਬ, ਤੁਸੀਂ ਆਈ ਪੀ ਐਸ ਕਾਡਰ ਦੇ ਬੰਦੇ ਹੋ, ਤੁਹਾਨੂੰ ਸਾਰਾ ਚਾਨਣ ਏ, ਮੁਲਕ ਦੀ ਇਕਾਨਮੀ ਤੋਂ ਭਲੀ-ਭਾਂਤ ਵਾਕਫ਼ ਹੋ। ਜਨ-ਸਧਾਰਨ ਦੀ ਬਿਹਤਰੀ ਲਈ ਲੜਾਈ ਅਸਲੀ ਲੜਾਈ ਹੁੰਦੀ ਹੈ। ਜਿਵੇਂ ਮੁਲਕ ਦੀ ਲੜਾਈ ਤਾਂ ਮਲਕੀਅਤ ਦੇ ਤਬਾਦਲੇ ਦੀ ਲੜਾਈ ਹੁੰਦੀ ਹੈ। ਆਹ ਪਾਕਿਸਤਾਨ ਬਣ ਗਿਆ, ਹਿੰਦੁਸਤਾਨ ਅਤੇ ਪਾਕਿਸਤਾਨ ਦਾ ਸੱਭਿਆਚਾਰ ਤੇ ਜਨ-ਸਧਾਰਨ ਤਾਂ ਇੱਕ ਹੀ ਹੈ, ਬੱਸ ਮਲਕੀਅਤ ਹੀ ਬਦਲੀ ਹੈ।" ਨੰਦੀ ਦੇ ਅੰਦਰੋਂ ਆਵਾਜ਼ ਲਹਿਰ ਵਾਂਗ ਬਾਹਰ ਆ ਰਹੀ ਸੀ। ਨੰਦੀ ਦੀ ਭਾਵਨਾ ਤਾਰੇ ਮਿਸਤਰੀ ਨੂੰ ਸਮਝ ਤਾਂ ਕੁਝ ਨਹੀਂ ਸੀ ਪੈ ਰਹੀ, ਪਰ ਉਸ ਨੂੰ ਇੱਕ ਲੋਰ ਜਿਹਾ ਜ਼ਰੂਰ ਆ ਰਿਹਾ ਸੀ ਕਿ ਉਸ ਦੀਆਂ ਥੱਕੀਆਂ ਉਦਾਸ ਅੱਖਾਂ ਦੀ ਸ਼ਰਧਾ ਨੰਦੀ ਵੱਲ ਟਿਕਟਿਕੀ ਲਾਈ ਵੇਖੀ ਜਾ ਰਹੀ ਸੀ। ਐਸ. ਪੀ. ਹੈਰਾਨ ਸੀ ਕਿ ਇੱਕ ਪੇਂਡੂ ਮੁੰਡੇ ਦੀ ਚੇਤਨਾ ਇਸ ਪੱਧਰ ਦੀ ਹੈ। ਐਸ. ਪੀ. ਜਦੋਂ ਦਾ ਇਸ ਇਲਾਕੇ 'ਚ ਆਇਆ ਸੀ, ਉਸ ਨੂੰ ਤਾਂ ਅਜੇ ਤੱਕ ਝਟਕਾਲੂ ਜਿਹੇ, ਕੋਕਲੀ ਜਥੇਦਾਰ ਵਰਗੇ, ਉੱਪਰੋਂ ਸਾਊ ਜਾਪਦੇ ਝੂਠੇ ਲੀਡਰ, ਕਰਪਟ ਕਾਂਗਰਸੀ, ਰਿਸ਼ਵਤ ਦੀ ਭੇਟ ਚੜ੍ਹਾਉਣ ਵਾਲੇ ਦੁਕਾਨਦਾਰ ਤੇ ਸਸਤੀਆਂ ਜਿਹੀਆਂ ਔਕੜਾਂ 'ਚ ਉਲਝੇ ਬੰਦੇ ਹੀ ਮਿਲਦੇ ਸਨ। ਨੰਦੀ ਦਾ ਚਿੱਤ ਹੁਣ ਭਾਰੀ ਸੀ, ਜਦੋਂ ਉਸ ਨੇ ਐਸ. ਪੀ. ਦੇ ਬਦਲੇ ਮੁਹਾਂਦਰੇ ਵੱਲ ਤੱਕ ਕੇ ਅੰਦਾਜ਼ਾ ਲਾਇਆ ਕਿ ਉਹ ਤਰਕ ਨੂੰ ਤਰਕ ਵਜੋਂ ਤਾਂ ਸਵੀਕਾਰਦਾ ਹੈ, ਪਰ ਉਸ ਦੇ ਅੰਦਰਲਾ ਅਫ਼ਸਰ ਅਜੇ ਵੀ ਸੱਪ ਦੇ ਫੰਨ ਵਾਂਗ ਗਰਦਨ ਚੁੱਕੀ, ਅੱਖਾਂ ਲਾਲ ਕਰੀ ਉਸ ਨੂੰ ਬੰਦਾ ਸਵੀਕਾਰ ਕਰਨ ਤੋਂ ਇਨਕਾਰੀ ਹੈ। ਨੰਦੀ ਨੇ ਇਸ ਪ੍ਰਕਾਰ ਦੇ ਮਨੋਵਿਗਿਆਨ ਨੂੰ ਮਹਿਸੂਸ ਕਰਦਿਆਂ ਬੱਸ ਆਖ਼ਰ 'ਚ ਇੰਨਾ ਹੀ ਆਖ ਸਲਾਮ ਕੀਤਾ, "ਮਾਫ਼ ਕਰਨਾ ਐਸ. ਪੀ. ਸਾਹਿਬ, ਮੈਂ ਤੁਹਾਡੇ ਕੀਮਤੀ ਸਮੇਂ ਨੂੰ ਖ਼ਰਾਬ ਕਰਨ ਦੀ ਗੁਸਤਾਖ਼ੀ ਕੀਤੀ ਹੈ।" ਨੰਦੀ ਤੇ ਤਾਰਾ ਮਿਸਤਰੀ ਸੁਪਰਡੈਂਟੀ ਦੇ ਦੈਂਤ ਦਰਵਾਜ਼ੇ ਤੋਂ ਜਦੋਂ ਬਾਹਰ ਆ ਰਹੇ ਸਨ, ਤਦ ਦਰ 'ਤੇ ਖੜ੍ਹੇ ਪਹਿਰਾ ਪਹਿਰਾ ਦੇ ਰਹੇ ਸੰਤਰੀ ਨੇ ਉਹਨਾਂ ਵੱਲ ਇੰਜ ਤੱਕਿਆ ਹੋਵੇ, ਜਿਵੇਂ ਸੁੱਕੀ ਉੱਚੀ ਸੁੱਕੀ ਖੜਸੋਕੜ ਕਾਲੀ ਕਿੱਕਰ 'ਤੇ ਬੈਠੀ ਗਿਲ੍ਹਜ ਮੁਰਦਾਰ ਨੂੰ ਤੱਕਦੀ ਹੁੰਦੀ ਹੈ। ਮੰਡੀ ਤੋਂ ਪਿੰਡ ਤੱਕ ਨੰਦੀ ਦੇ ਮਗਰ-ਮਗਰ ਤੁਰਦਾ ਤਾਰਾ ਮਿਸਤਰੀ ਹੁਣ ਵੀ ਆਪਣੇ ਅੰਦਰ ਇੱਕ ਕਾਂਬਾ ਜਿਹਾ ਮਹਿਸੂਸ ਕਰ ਰਿਹਾ ਸੀ। ਨੰਦੀ ਜਦੋਂ ਐਸ. ਪੀ. ਸਾਹਮਣੇ ਬੋਲ ਰਿਹਾ ਸੀ ਤਾਂ ਤਾਰੇ ਮਿਸਤਰੀ ਦੇ ਚਿੱਤ 'ਚ ਕਈ ਵਾਰ ਆਇਆ ਕਿ ਉਹ ਉਸ ਦੇ ਮੂੰਹ 'ਤੇ ਹੱਥ ਧਰ ਦੇਵੇ, ਪਰ ਉਹ ਤਾਂ ਨੰਦੀ ਦੀਆਂ ਗੱਲਾਂ ਨੂੰ ਸਮਝੇ ਬਿਨਾਂ ਇੱਕ ਲੋਰ ਜਿਹੀ 'ਚ ਸਭ ਕੁਝ ਸੁਣਦਾ ਹੀ ਜਾ ਰਿਹਾ ਸੀ।
ਮੰਡੀ ਤੋਂ ਪਿੰਡ ਤੱਕ ਰਾਹ ਵਿੱਚ ਨੰਦੀ ਨੇ ਆਪਣੇ ਤਾਏ ਤਾਰੇ ਦੀ ਡਿੱਗੀ ਜਿਹੀ ਅਵਸਥਾ ਨੂੰ ਵੇਖ ਕੇ ਇੱਕ ਕਹਾਣੀ ਸੁਣਾਈ ਤਾਂ ਉਸ ਦੀਆਂ ਅੱਖਾਂ ਖੁੱਲ੍ਹ ਜਾਣ। "ਵੇਖ ਨਾ ਤਾਇਆ, ਉਹ ਆਪਣੇ ਗੁਆਂਢੀ ਪਿੰਡੋਂ ਬਿਰਜ ਲਾਲ ਦਾ ਮੁੰਡਾ ਸੁਰੇਸ਼ ਬਾਹਰ ਜਰਮਨ ਜਾ ਕੇ ਆਇਆ। ਉਹ ਕਦੇ-ਕਦਾਈਂ ਮੇਰੇ ਕੋਲ ਆ ਜਾਂਦਾ ਹੁੰਦੈ। ਪਰਸੋਂ ਆਇਆ ਸੀ ਅਹੇ, ਅਜੇ ਆਹ ਤਾਜ਼ੀ-ਤਾਜ਼ੀ ਹੀ ਸੁਣ ਕੇ ਗਿਆ। ਉੱਥੇ ਜਰਮਨ ਵਿੱਚ ਆਪਣੇ ਮੁਲਕ 'ਚ ਸਿਆਸੀ ਪਨਾਹ ਦਾ ਬਹਾਨਾ ਬਣਾ ਕੇ ਕੁਝ ਕੁ ਬੰਦੇ ਉੱਥੇ ਤੁਰ ਜਾਂਦੇ ਨੇ। ਉੱਥੇ ਜਾ ਕੇ ਇੱਥੋਂ ਬਹਾਨਾ ਬਣਾ ਉੱਥੇ ਜਾ ਕੇ ਇੱਥੋਂ ਮਗਰੋਂ ਚਿੱਠੀਆਂ ਲਿਖਵਾਉਂਦੇ ਰਹਿੰਦੇ ਨੇ ਬਈ ਇੱਥੇ ਨਾ ਆਉਣਾ, ਤੁਹਾਡੀ ਜਾਨ ਨੂੰ ਖ਼ਤਰਾ ਹੈ। ਪੁਲਿਸ ਤੁਹਾਡੀ ਭਾਲ 'ਚ ਫਿਰਦੀ ਹੈ। ਵੇਖ ਲੈ ਤਾਇਆ, ਉੱਥੋਂ ਦੀ ਸਰਕਾਰ ਉਹਨਾਂ ਨੂੰ ਉੱਥੇ ਰਹਿਣ ਦਾ ਪੂਰਾ-ਪੂਰਾ ਖ਼ਰਚ ਦਿੰਦੀ ਹੈ। ਇਹ ਪ੍ਰਬੰਧ ਅਜਿਹਾ ਹੁੰਦਾ ਜਿਵੇਂ ਆਪਣੇ ਅਫ਼ਸਰ ਤੇ ਅਹਿਲਕਾਰ ਰਹਿੰਦੇ ਹੁੰਦੇ। ਤਾਇਆ, ਉੱਥੇ ਉਹਨਾਂ ਨੂੰ ਨਵੇਂ ਬਹੁਤ ਵਧੀਆ ਤਿੰਨ-ਤਿੰਨ, ਚਾਰ-ਚਾਰ ਕਮੀਜ਼ ਮਿਲਦੇ ਨੇ ਤੇ ਪੈਂਟਾਂ, ਬੁਸ਼ਰਟ ਆਦਿ ਸਾਰੇ ਦਾ ਸਾਰਾ ਸਾਮਾਨ ਕੁਝ ਐਨਾ ਵਧੀਆ ਮਿਲਦਾ ਹੈ ਜਿੱਥੇ ਇੱਥੇ ਆਪਣੇ ਕਿਸੇ ਕਾਰਖ਼ਾਨੇਦਾਰ ਨੂੰ ਮਿਲਦਾ ਹੁੰਦਾ। ਕਦੇ-ਕਦਾਈਂ ਤਾਂ ਉਹਨਾਂ ਦੇ ਰਿਹਾਇਸ਼ੀ ਥਾਵਾਂ ਦੀ ਦੇਖਭਾਲ ਵੀ ਹੁੰਦੀ ਹੈ। ਤਾਇਆ, ਅਜਿਹਾ ਸਿਲਸਿਲਾ ਅਤੇ ਸ਼ੋਸ਼ਾ ਬਣਾ ਕੇ ਜਾਣ ਵਾਲੇ ਪ੍ਰਾਈਵੇਟ ਤੌਰ 'ਤੇ ਉੱਥੇ ਨੌਕਰੀਆਂ ਕਰਦੇ ਦੇਖੇ ਇੱਥੇ ਮਗਰ। ਕਿਸੇ ਹੋਰ ਹਿੰਦੁਸਤਾਨੀ ਨਾਲ ਮਿਲ ਕੇ ਮਿਲਦੇ ਪੈਸੇ ਵੀ ਭੇਜਦੇ ਰਹਿੰਦੇ ਨੇ। ਉਹ ਉੱਥੇ ਕਿਸੇ ਨਾ ਕਿਸੇ ਹੋਟਲ ਵਿੱਚ ਨੌਕਰੀ ਕਰ ਲੈਂਦੇ ਨੇ। ਇਸ ਤਰ੍ਹਾਂ ਰਹਿੰਦਿਆਂ ਜਰਮਨ ਇੰਸਪੈਕਟਰ ਤਦ ਅਜਿਹੇ ਹਿੰਦੁਸਤਾਨੀਆਂ ਦੇ ਘਰ ਜਾ ਕੇ ਉਹਨਾਂ ਦੀ ਦੁੱਖ-ਤਕਲੀਫ਼ ਬਾਰੇ ਪੁੱਛਣ ਗਿਆ ਤਾਂ ਉਸ ਨੇ ਉੱਥੇ ਤਿੰਨ-ਚਾਰ ਹਿੰਦੁਸਤਾਨੀਆਂ ਦੇ ਕਮਰਿਆਂ ਵਿੱਚ ਤਿੰਨ ਕਮੀਜ਼ਾਂ ਤੋਂ ਵੱਧ ਕਮੀਜ਼ਾਂ ਅਤੇ ਹੋਰ ਬਹੁਤ ਸਾਰੇ ਕੱਪੜੇ ਲਟਕਦੇ ਵੇਖੇ। ਇੰਸਪੈਕਟਰ ਨੂੰ ਸ਼ੱਕ ਹੋ ਗਿਆ ਵੀ ਬਈ ਇਹ ਲੋਕ ਜਰਮਨ ਸਰਕਾਰ ਦੀ ਆਰਥਿਕ ਮਦਦ ਤੋਂ ਬਿਨਾਂ ਹੋਰ ਵਸੀਲੇ ਰਾਹੀਂ ਵੀ ਕਮਾਈ ਕਰਦੇ ਹਨ। ਸਿਆਸੀ ਸਿਆਸੀ ਪਨਾਹ ਦੀ ਗੱਲ ਤਾਂ ਕੇਵਲ ਬਹਾਨਾ ਹੀ ਹੈ। ਬੱਸ ਉਸ ਇੰਸਪੈਕਟਰ ਨੇ ਉਹਨਾਂ ਹਿੰਦੁਸਤਾਨੀਆਂ ਦਾ ਛੇ ਮਹੀਨਿਆਂ ਖਾਤਰ ਕੱਪੜਾ ਅਨਾਊਂਸ ਬੰਦ ਕਰ ਦਿੱਤਾ। ਤਾਇਆ, ਅਸਲ ਗੱਲ ਹੁਣ ਸ਼ੁਰੂ ਹੁੰਦੀ ਹੈ। ਆਹ ਆਪਣੇ ਬਿਰਜ ਲਾਲ ਦੇ ਮੁੰਡੇ ਸੁਰੇਸ਼ ਨੇ ਅਗਲੇ ਦਿਨ ਆਪਣੇ ਰਹਿਣ ਵਾਲੇ ਕਮਰਿਆਂ ਦੇ ਦਰਵਾਜ਼ਿਆਂ ਉੱਤੇ ਰੰਗਦਾਰ ਚਾਕ ਨਾਲ ਹਿਟਲਰ ਦੇ ਝੰਡੇ ਦਾ ਨਿਸ਼ਾਨ ਸਵਾਸਤਿਕ ਬਣਾ ਦਿੱਤਾ। ਬੱਸ ਫੇਰ ਕੀ ਸੀ, ਉੱਥੋਂ ਦੀ ਜਾਣ ਵਾਲਾ ਹਰ ਇੱਕ ਜਰਮਨ ਉਸ ਨਿਸ਼ਾਨ ਤੇ ਉਸ ਕਮਰੇ ਵੱਲ ਲਾਲ ਅੱਖਾਂ ਨਾਲ ਵੇਖਿਆ ਕਰੇ। ਹੁਣ ਜਰਮਨ ਵਾਲਿਆਂ ਨੂੰ ਹਿਟਲਰ ਤੇ ਉਸ ਦੇ ਝੰਡੇ ਤੋਂ ਬੜੀ ਘਿਰਣਾ ਹੈ। ਹੋਵੇ ਵੀ ਕਿਉਂ ਨਾ, ਜਿਸ ਨੇ ਸਾਰੀ ਦੁਨੀਆ ਨੂੰ ਅੱਗ 'ਚ ਸੁੱਟ ਦਿੱਤਾ ਸੀ। ਤਾਇਆ, ਤੈਨੂੰ ਸ਼ਾਇਦ ਪਤਾ ਨਾ ਹੋਵੇ, ਹਿਟਲਰ ਬਹੁਤ ਵੱਡਾ ਕਾਤਲ ਹੋਇਆ, ਜਿਸ ਨੇ ਲੱਖਾਂ ਨਿਰਦੋਸ਼ ਲੋਕਾਂ ਨੂੰ ਮਰਵਾਇਆ ਹੈ, ਅਰਬਾਂ-ਖਰਬਾਂ ਰੁਪਇਆਂ ਦੀ ਜਾਇਦਾਦ ਨੂੰ ਅੱਗ ਲਾਈ ਹੈ ਤੇ ਆਹ ਜਿਹੜੇ ਜਿਹੜੇ ਫੌਜੀ ਜਰਨੈਲ ਸਿੰਘ ਜਰਨੈਲ ਆਪਣੇ ਗੁਆਂਢੀ ਪਾਕਿਸਤਾਨ ਦੀ ਗਰਦਨ ਦੱਬ ਬੈਠੇ ਜਾਂਦੇ ਨੇ, ਸਾਰੇ ਦੇ ਸਾਰੇ ਹਿਟਲਰ ਵਰਗਿਆਂ ਦੇ ਹੀ ਬੱਚੇ ਬੱਚ ਹੁੰਦੇ ਨੇ।
ਤਾਇਆ, ਆਪਣੇ ਗੁਆਂਢੀ ਪਿੰਡ ਵਾਲੇ ਬਿਰਜੂ ਦਾ ਮੁੰਡਾ ਸੁਰੇਸ਼ ਦੱਸਦਾ ਸੀ ਬਈ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਅਸੀਂ ਅਲਾਊਂਸ ਬੰਦ ਹੋਣ ਦੇ ਵਿਰੋਧ 'ਚ ਆਪਣੇ ਕਮਰਿਆਂ ਸਾਹਮਣੇ ਹਿਟਲਰ ਦੇ ਝੰਡੇ ਦਾ ਨਿਸ਼ਾਨ ਲਾਇਆ ਹੈ ਤਾਂ ਅਗਲੇ ਦਿਨ ਹੀ ਸਾਡਾ ਸਭ ਕੁਝ ਬੇਹਾਲ ਹੋ ਗਿਆ। ਵੇਖ ਲੈ ਤਾਇਆ, ਉਹਨਾਂ ਨੂੰ ਜੰਗ ਨਾਲੋਂ ਇੰਨੀ ਘਿਰਣਾ ਹੈ ਕਿ ਉਹ ਤਾਇਆ ਚੋਰੀ ਤਾਂ ਉਹਨਾਂ ਦੀ ਫੜੀ ਗਈ। ਵੀਹ ਕੁ ਦਿਨ ਉਹ ਜਰਮਨ ਦੀ ਜੇਲ੍ਹ 'ਚ ਰਹੇ ਤੇ ਫਿਰ ਉਹਨਾਂ ਨੂੰ ਹਵਾਈ ਜਹਾਜ਼ ਰਾਹੀਂ ਆਪਣੇ ਮੁਲਕ 'ਚ ਵਾਪਸ ਕਰ ਦਿੱਤਾ। ਵੇਖ ਲੈ ਫਿਰ ਤਾਇਆ, ਉਹ ਮੁੰਡਾ ਉੱਥੋਂ ਦੀਆਂ ਜੇਲ੍ਹਾਂ ਤੇ ਪੁਲਿਸ ਦੀਆਂ ਗੱਲਾਂ ਕਰੇ, ਨਿਰਾ ਸਵਰਗ ਹੀ ਸਨ ਉੱਥੇ ਦੀਆਂ ਜੇਲ੍ਹਾਂ ਤੇ ਪੁਲਿਸ ਵਾਲੇ ਜਿਵੇਂ ਅਸਲੀ ਬੰਦੇ ਹੁੰਦੇ ਨੇ। ਆਪਣੇ ਮੁਲਕ ਵਿੱਚ ਔਹ ਵੇਖ ਲੈ ਕੀ ਕੁਝ ਹੁੰਦਾ ਰਹਿੰਦਾ। ਸਾਰੇ ਰਾਹ ਤਾਰਾ ਮਿਸਤਰੀ ਹਾਂ-ਹੂੰ ਕਰਦਾ-ਕਰਦਾ ਨੰਦੀ ਦੇ ਪਿੱਛੇ-ਪਿੱਛੇ ਤੁਰਿਆ ਆਇਆ। ਨੰਦੀ ਤੇ ਤਾਰਾ ਜਦੋਂ ਪਿੰਡ ਪੁੱਜ ਗਏ, ਘਰ ਨੇੜੇ ਜਿਹੇ ਰਹਿ ਗਏ ਤਾਂ ਤਾਰੇ ਨੇ ਆਖਿਆ। ਨਰਿੰਦਰ ਸਿਆਂ, ਭਾਈ ਤੂੰ ਤਾਂ ਹੁਣ ਬਹੁਤ ਹੀ ਸਿਆਣਾ ਬਣਦਾ ਜਾ ਰਿਹੈਂ। ਨਾਲੇ ਭਾਈ ਅੱਜ ਤਾਂ ਤੂੰ ਡੂਮਣੇ 'ਚ ਹੀ ਰੋੜੇ ਮਾਰਦਾ ਰਿਹਾ। ਧੰਨਵਾਦ।